ਹੁਣ ਦੋ ਹੀ ਸਵਾਲ ਰਹਿ ਗਏ ਆ, ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨੀਆਂ ਕਿ ਜਾਂ ਉਹਨਾਂ ਨੂੰ ਸਿਰ ਚਾਹੀਦਾ। ਅੱਜ ਮੇਰੀ ਬੇਨਤੀ ਹੈ ਸਾਰੇ ਆਗੂਆਂ ਨੂੰ, ਜੇ ਅਸੀਂ ਲੜਾਈ ਸਿਖਰਾਂ ਤੇ ਲੈ ਗਏ ਆ, ਇਹਨੂੰ ਹੁਣ ਗਰਾਊਂਡ ਲੈਵਲ ਤੇ ਜ਼ੀਰੋ ਤੇ ਲੈ ਕੇ ਆਈਏ। ਹੁਣ ਇਹਨੂੰ ਧੱਕਾ ਲਾਉਣ ਦੀ ਲੋੜ ਆ। ਸਾਡੇ ਪੰਜਾਬ ਦੇ ਵਿੱਚ ਇੱਕ ਕਹਾਵਤ ਹੈ, ਜੇ ਗੱਡਾ ਖੁੱਭ ਜੇ, ਇੱਕ ਬੱਟ ਤੇ ਬੈਠਾ ਹੁੰਦਾ, ਮਦਦ ਕਰਨੀ ਨਹੀਂ, ਉਹ ਐਂ ਹੀ ਕਰੀ ਜਾਂਦਾ ਬਈ ਹੁਣ ਗੱਡਾ ਨਹੀਂ ਨਿਕਲਦਾ, ਇਹ ਤਾਂ ਬਹੁਤ ਖੁੱਭ ਗਿਆ। ਅਸਲ ਮਦਦ ਇਹ ਚਾਹੀਦੀ ਹੈ ਵੀ ਲੈ ਭਾਈ ਮੈਂ ਆਉਣਾ, ਲੱਕ ਬੰਨੇ, ਲੈ ਗੱਡਾ ਕੱਢ ਗਏ। ਹੁਣ ਗੱਡਾ ਖੁੱਭਿਆ ਖੜਾ, ਹੁਣ ਆਗੂਆਂ ਨੇ ਗੱਡਾ ਪਿੱਛੇ ਨੂੰ ਮੋੜਨਾ ਕਿ ਕੱਢਣਾ?
ਕੱਲ ਮਨਜੀਤ ਧਨੇਰ ਆਏ ਆ, ਤੁਸੀਂ ਕਿਹਾ ਵੀ ਕਈ ਲੋਕ ਤਾਂ ਹੁਣ ਐਂ ਵੀ ਦੇਖਣ ਆਉਂਦੇ ਆ ਵੀ ਡੱਲੇਵਾਲ ਜਿਉਂਦਾ ਹੈ ਕਿ ਮਰ ਗਿਆ, ਮਤਲਬ ਇਹ ਚੀਜ਼ ਵੀ ਦੇਖਣਾ, ਤੁਸੀਂ ਇਹ ਸ਼ਬਦ ਤੱਕ ਵਰਤੇ ਆ, ਮਤਲਬ ਜੇ ਆਗੂ ਆਉਂਦੇ ਆ ਤਾਂ ਤੁਸੀਂ ਇਹ ਸਵਾਲ ਖੜੇ ਕਰਦੇ ਹੋ।
ਸਾਡੀ ਜਿਹੜੀ ਸਖਤੀ ਹੈ ਆਪ ਹੀ ਦੀ ਖਿੰਡ ਰਹੀ ਹੈ, ਮਸਲਾ ਤਾਂ ਉੱਥੇ ਦਾ ਉੱਥੇ ਖੜਾ। ਕਦੇ ਅਸੀਂ ਸਿਰ ਚੱਕ ਕੇ ਅੱਖਾਂ ਨਾਲ ਅੱਖਾਂ ਮਿਲਾ ਕੇ ਮੁੱਖ ਮੰਤਰੀ ਨੂੰ ਕਿਹਾ ਕਿ ਇਸ ਮੰਗਾਂ ਲਈ ਤਾਂ ਮਰ ਜਾਂਗੇ।
ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਕੱਲ੍ਹ ਦਾ ਸ਼ਾਇਦ ਤੁਹਾਡੇ ਤੱਕ ਪਹੁੰਚ ਗਿਆ ਹੋਣਾ। ਜਦੋਂ ਉਹਨਾਂ ਨੂੰ ਤੁਹਾਡੀ ਇਸ ਅੰਦੋਲਨ ਬਾਰੇ ਸਵਾਲ ਕੀਤਾ ਜਾਂਦਾ ਤਾਂ ਉਹ ਇੱਕੋ ਗੱਲ ਕਹਿੰਦੇ ਨੇ ਕਿ ਹਰ ਛੋਟੀ ਮੋਟੀ ਗੱਲ ਤੇ ਦਿੱਲੀ ਜਾਣਾ ਇਹ ਜਾਇਜ਼ ਨਹੀਂ, ਸੰਘਰਸ਼ ਨੂੰ ਹੋਰ ਵੱਡਾ ਕਰਨ ਦੀ ਜ਼ਰੂਰਤ ਆ।
ਬੜਾ ਜੱਟ ਬੜਾ ਸੀ ਜੀ, ਫਲਾਨਾ ਰਾਜਾ ਬੜਾ ਸੀ। ਅੱਜ ਭਰਾਵੋ ਜੱਟਾਂ ਤੇ ਤਾਂ ਹਮਲੇ ਹੋ ਰਹੇ ਆ। ਅਸੀਂ ਰੋਡ ਭਾਰਤਮਾਲਾ ਮੰਗੀ ਆ, ਅਸੀਂ ਮੌਲ ਮੰਗੇ ਨੇ, ਅਸੀਂ ਤਾਂ ਆਪਦੀ ਜ਼ਮੀਨ ਦਾ ਰੇਟ ਮੰਗਿਆ। ਸਵਾਲ ਤੁਸੀਂ ਕਿਹਾ ਵੀ ਡੱਲੇਵਾਲ ਦੀ ਸਿਹਤ ਦਾ। ਡੱਲੇਵਾਲ ਸਾਹਿਬ ਅੱਜ 19 ਦਿਨ ਮੇ ਆ ਗਏ। ਜਦੋਂ 19 ਦਿਨ ਚ ਆਉਣਾ ਹੈ, ਸੁਭਾਵਿਕ ਹੈ ਕਿ ਬਾਡੀ ਤੇ ਆ ਜਿਹੜੇ ਅਸਰ ਆ ਉਹ ਤਾਂ ਦਿਖਾਈ ਦੇਣੇ ਸ਼ੁਰੂ ਕੀਤੀ ਆ, ਭਾਵੇਂ ਉਹ ਵਜਨ ਦੇ ਰੂਪ ਚ ਹੋਣ ਚਾਹੇ ਕਿਡਨੀ ਦੇ ਰੂਪ ਦੇ ਵਿੱਚ ਹੋਣ। ਜਦੋਂ ਮਸ਼ੀਨਰੀ ਕੰਮ ਕਰਨਾ ਹਟ ਜਾਂਦੀ ਹੈ ਤਾਂ ਹੌਲੀ ਹੌਲੀ ਉਹਨਾਂ ਦੀ ਜਿਹੜਾ ਪਾਣੀ ਦੀ ਮਾਤਰਾ ਹੈ ਉਹ ਵੀ ਘਟਣੀ ਸ਼ੁਰੂ ਹੋ ਗਈ ਹੈ। ਤਾਂ ਫਿਰ ਵੀ ਉਹ ਇਹਨਾਂ ਦੇ ਬਾਵਜੂਦ 19ਵੇਂ ਦਿਨ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਕੋਈ ਉਹਨਾਂ ਦੀ ਕਦੇ ਵੀ ਮਾੜੀ ਜਿਹੀ ਕੋਈ ਢੈਕੀ ਗੱਲ ਨਹੀਂ ਆ ਰਹੀ ਵੀ ਯਾਰ ਕੀ ਕਰ ਰਿਹਾ। ਕਈ ਤਾਂ ਵਾਰੀ ਇਹ ਹੁੰਦਾ ਨਾ ਵੀ ਕੋਈ ਗੱਲਬਾਤ ਹੋ ਰਹੀ ਹੈ ਜਾਂ ਕੋਈ ਮੈਸੇਜ ਆ ਰਿਹਾ, ਇਸ ਵਾਸਤੇ ਨਹੀਂ ਉਹਨਾਂ ਦੀ ਹੈਗਾ ਵੀ ਠੀਕ ਹੈ, ਆਪਾਂ ਤਾਂ ਸਾਫ਼ ਮੋਰਚੇ ਨੂੰ ਸਿਖਰਾਂ ਤੇ ਲੈ ਗਏ ਆ। ਹੁਣ ਦੋ ਹੀ ਸਵਾਲ ਰਹਿ ਗਏ ਆ, ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨੀਆਂ ਕਿ ਜਾਂ ਉਹਨਾਂ ਨੂੰ ਸਿਰ ਚਾਹੀਦਾ। ਜਿਹੜੀ ਗੱਲ ਤੁਸੀਂ ਕੀਤੀ ਸੀ ਸੁਪਰੀਮ ਕੋਰਟ ਵਾਲੀ, ਹਾਈ ਕੋਰਟ ਵਾਲੀ, ਇਹ ਤਾਂ ਹਮੇਸ਼ਾ ਸਰਕਾਰ ਨੇ ਮਸਲਾ ਲਮਕਾਉਣ ਵਾਲੀਆਂ ਗੱਲਾਂ ਹੁੰਦੀਆਂ। ਜਿਹੜੇ ਸਟੇਟ ਦੀ ਮੁੱਖ ਮੰਤਰੀ ਚੁਣਦਾ ਲੋਕ, ਉਹ ਆਪਦੀ ਸਟੇਟ ਲਈ ਚੁਣਦਾ, ਕੇਂਦਰ ਦਾ ਲੋਕਾਂ ਲਈ ਪੂਰੇ ਭਾਰਤ ਲਈ ਹੁੰਦਾ ਹੈ। ਪਾਰਲੀਮੈਂਟ ਦਾ ਸੈਸ਼ਨ ਚੱਲਦਾ ਹੋਵੇ, ਹੁਣ ਇਸ ਮੌਕੇ ਸੁਪਰੀਮ ਕੋਰਟ ਦਾ ਫੈਸਲਾ ਲੈਣਾ ਜ਼ਰੂਰੀ ਹੈ ਕਿ ਸੈਸ਼ਨ ਦੇ ਵਿੱਚ ਕੋਈ ਬਿੱਲਾਂ ਕਿਸਾਨਾਂ ਦੇ ਹੱਕ 'ਚ ਫੈਸਲਾ ਲੈਣਾ ਜ਼ਰੂਰੀ ਹੈ। ਅਸੀਂ ਇਹ ਜਿਹੜੇ ਅੱਜ ਹੁਣ ਡੀਸੀ ਸਾਹਿਬ ਪਟਿਆਲਾ, ਐਸਐਸਪੀ ਪਟਿਆਲਾ ਨਾਲ ਉਹਨਾਂ ਦੀ ਟੀਮ ਜਿਹੜੀ ਡਾਕਟਰਾਂ ਦੀ ਉਹ ਆਏ ਆ, ਉਹਨਾਂ ਨੇ ਵੀ ਇਹੀ ਗੱਲ ਰੱਖੀ ਸੀ ਵੀ ਸਭ ਨੂੰ ਡੱਲੇਵਾਲ ਦੀ ਸਿਹਤ ਜ਼ਰੂਰੀ ਹੈ। ਅਸੀਂ ਇਹ ਕਿਹਾ ਸੀ ਵੀ ਡੱਲੇਵਾਲ ਦੀ ਸਿਹਤ ਜ਼ਰੂਰੀ ਨਹੀਂ, ਸਭ ਤੋਂ ਜਿਹੜੀਆਂ ਅਧੂਰੀਆਂ ਮੰਗਾਂ ਪਈਆਂ ਜਿਹੜੀਆਂ ਛੱਡ ਕੇ ਆਏ ਆ ਉਹ ਲਾਗੂ ਹੋਣਾ ਜ਼ਰੂਰੀ ਹੈ। ਘੱਟੋ ਘੱਟ ਤੁਸੀਂ ਪੰਜਾਬ ਨਾਲ ਸੰਬੰਧਿਤ ਅਧਿਕਾਰੀ ਆਏ ਹੋ, ਘੱਟੋ ਘੱਟ ਲੋਕਾਂ ਨੂੰ ਇਹ ਤਾਂ ਪਤਾ ਲੱਗ ਜੇ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਸਟੈਂਡ ਹੈ, ਉਹ ਲੋਕਾਂ ਨਾਲ ਨੇ ਕਿ ਕੇਂਦਰ ਨਾਲ ਆ।
ਤੁਸੀਂ ਗੱਲ ਆਇਓ, ਤੁਸੀਂ ਗਾਂਹ ਥੋੜ੍ਹਾ ਜਿਹਾ ਆਪਦੇ ਤਾਹਾਂ ਦਾਇਰੇ 'ਚ ਚੜਾਉਂਗੇ, ਸਾਡੇ ਲਈ ਤਾਂ ਪਲ ਪਲ ਸਹਾਈ ਆ। ਤਾਂ ਇਹ ਤੇ ਪੰਜਾਬ ਸਰਕਾਰ ਦਾ ਜਿਹੜੀ ਚੁੱਪ ਹੈ ਉਹ ਬੜੇ ਸਵਾਲ ਖੜ੍ਹਾ ਕਰਦੀ। ਮੈਨੂੰ ਕਿਹਾ ਡੀ ਸਾਹਿਬ ਮੈਡਮ ਨੇ ਦੇ ਐਸਪੀ ਨੇ, ਮੈਂ ਕਿਹਾ ਵੀ ਦੇਖੋ ਐਂਗਲ ਤੋਂ ਤੁਸੀਂ ਤੁਹਾਡੇ ਤੋਂ ਉਮੀਦ ਤਾਂ ਹੈ ਨਹੀਂ, ਪਰ ਘੱਟੋ ਘੱਟ ਲੋਕਾਂ ਨੂੰ ਸਾਫ਼ ਤਾਂ ਹੋ ਜੇ। ਕੱਲ੍ਹ ਨੂੰ ਕੋਈ ਘਟਨਾ ਵਾਪਰ ਜਾਂਦੀ ਹੈ, ਫਿਰ ਤੁਸੀਂ ਸਫਾਈਆਂ ਦਿੰਦੇ ਰਹੋ ਵੀ ਸਾਡਾ ਤਾਂ ਇਹ ਸਟੈਂਡ ਆ, ਅਸੀਂ ਲੋਕਾਂ ਨਾਲ, ਪਰ ਲੋਕ ਚੰਗੀ ਤਰ੍ਹਾਂ ਤੁਹਾਨੂੰ ਜਾਣਦੇ ਨੇ, ਕਿਉਂਕਿ 26 ਤਰੀਕ ਵਾਲਾ ਆਪਾਂ ਰੋਲ ਦੇਖ ਲਿਆ ਪੰਜਾਬ ਸਰਕਾਰ ਵਾਲਾ, ਜਿਹੜਾ ਦੂਜੀਆਂ ਕੇਂਦਰ ਦੀਆਂ ਜਿੰਨੀਆਂ ਸਰਕਾਰ ਹੈ ਜਾਂ ਹਰਿਆਣਾ ਦੀ ਸਰਕਾਰ ਹੈ, ਇਹਨਾਂ ਨੇ ਆਪਣੇ ਤੇ ਸਵਾਲ ਕਰਨੇ ਦਾਗੇ ਨੇ। ਉਹ ਭਾਵੇਂ ਹੁਣ ਪੁਰਾਣਾ ਚੱਕ ਕੇ 700 ਲਟਕੀਆਂ ਵਾਲਾ ਹੋਵੇ, ਚਾਹੇ ਉਹ ਰਸਤੇ ਨੂੰ ਚੱਲਣ ਵਾਲਾ ਸਵਾਲ ਹੋਵੇ, ਬਿੰਨੇ ਬਿੰਦੇ ਜੋ ਕਿ ਬੀਜੇਪੀ ਦੇ ਜਿਹੜੀ ਐਡਸੈਲ ਆ ਉਹ ਸਾਹਮਣੇ ਲੜ ਤਾਂ ਸਕਦੇ ਨੇ। ਉਹਨਾਂ ਦੀ ਜਿਹੜੀ ਸਿਆਸਤ ਹੈ ਇਹੀ ਆ, ਮੋਰਚੇ ਨੂੰ ਦੂਜੇ ਪਾਸੇ ਵਾ ਕੇ ਲੈ ਕੇ ਜਾਣਾ। ਮੋਰਚਾ ਮੈਂ ਅਸੀਂ ਉਮੀਦ ਕਰਾਂਗੇ ਸਾਡਾ ਜਿੰਨਾ ਵੀ ਮੀਡੀਆ ਸਾਡੇ ਨਾਲ ਜੁੜਿਆ, ਜਿਹੜੀ ਪਲ ਪਲ ਦੀ ਗੱਲ ਲੋਕਾਂ ਨਾਲ ਸਾਂਝੀ ਕਰ ਰਿਹਾ। ਪਰ ਇੱਕ ਜ਼ਰੂਰ ਸਵਾਲ ਅਸੀਂ ਉਹਨਾਂ ਨੂੰ ਕੀਤਾ ਡੀਸੀ ਸਾਹਿਬ ਨੂੰ ਕਿ ਘੱਟੋ ਘੱਟ ਪੰਜਾਬ ਸਰਕਾਰ ਆਪਦੀ ਨੀਤੀ ਸਪਸ਼ਟ ਕਰੇ ਲੋਕਾਂ ਦੇ ਵਿੱਚ, ਸਟੈਂਡ ਸਪਸ਼ਟ
ਸਟੈਂਡ ਸਪਸ਼ਟ ਹੋਵੇ ਪੰਜਾਬ।
ਜਿਵੇਂ ਜਿਵੇਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕੇਂਦਰ ਦੇ ਵੱਲੋਂ ਚਿੱਠੀਆਂ ਸੂਬਾ ਸਰਕਾਰ ਨੂੰ ਦੇ ਦਿੱਤੀਆਂ ਗਈਆਂ ਨੇ ਕਿ ਭਾਈ ਜਿਹੜੇ ਖੇਤੀ ਕਾਨੂੰਨ ਨੇ ਉਹ ਲਾਗੂ ਕੀਤੇ ਜਾਣ, ਪਰ ਇਸ ਸਭ ਦੇ ਵਿੱਚ ਅਸੀਂ ਬੈਠੇ ਹਾਂ ਕਿ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਉਹ ਪੂਰੀਆਂ ਕਰਾਉਣ।
ਹੋਵੇ।
ਕੇਂਦਰ ਤਾਂ ਕਹਿ ਰਿਹਾ ਕਿ ਖੇਤੀ ਕਾਨੂੰਨ ਜਿਹੜੇ ਉਹ ਦੁਬਾਰੇ ਲਾਗੂ ਹੋਣ, ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨੇ। ਲੱਗਦਾ ਕਿ ਕੇਂਦਰ ਦਾ ਰੁਖ ਜਿਹੜਾ ਹੈਗਾ ਉਹ ਸਾਫ਼ ਸਪਸ਼ਟ ਹੈ?
ਵੇਖੋ, ਜਿਹੜੀਆਂ 12 ਮੰਗਾਂ ਦੇ ਵਿੱਚ ਇੱਕ ਮੰਗ ਹੈ ਕਿ ਭਾਰਤ ਸਰਕਾਰ ਗੈਟ ਤੋਂ ਬਾਹਰ ਆਵੇ। ਆਪਾਂ ਨੂੰ ਲੱਗਦਾ ਕਿ ਬੀਜੇਪੀ ਦੀ ਸਰਕਾਰ ਹੈ, ਕਈਆਂ ਨੂੰ ਉਮੀਦ ਇਹ ਹੋਊ ਕਿ ਬੀਜੇਪੀ ਦੀ ਸਰਕਾਰ ਬਹੁਤ ਮਾੜੀ ਹੈ, ਜੇ ਕਾਂਗਰਸ ਹੁੰਦੀ ਇਹ ਵੀ ਬਹੁਤ ਚੰਗੀ ਹੁੰਦੀ, ਪਰ ਇਹਨੂੰ ਲਿਆਉਣ ਵਾਲਾ ਜਿਹਨੇ ਜਨਮ ਦਿੱਤਾ ਸਾਰੇ ਮੁੱਦਿਆਂ ਨੂੰ ਕਾਂਗਰਸੀ ਆ, ਇਹਨੂੰ ਲਾਗੂ ਕਰਨ ਵਾਲੀ ਬੀਜੇਪੀ ਹੈ। ਜਿਹੜੀਆਂ ਨੀਤੀਆਂ ਵਾਕਿਆ ਹੀ ਸਾਰਾ ਦੇਸ਼ ਉਹਨਾਂ ਨੇ ਉਹਨਾਂ ਤੇ ਗਹਿਣੇ ਧਰ ਚੁੱਕੇ ਆ, ਗੋਡੇ ਇਹਨਾਂ ਦੇ ਟਿਕ ਚੁੱਕੇ ਨੇ, ਇਹ ਕੁਛ ਬਿਆਨਬਾਜ਼ੀ ਦੇਈ ਜਾਣ। ਇਸ ਵਕਤ ਲੋੜ ਹੈ ਗੈਟ ਤੋਂ ਬਾਹਰ ਆਉਣ ਦੀ, ਆਪਦੇ ਦੇਸ਼ ਦੇ ਕਿਰਤੀ ਲੋਕਾਂ ਨੂੰ ਬਚਾਉਣ ਦੀ ਗੱਲ ਹੈ। ਸਾਡੇ ਮਜ਼ਦੂਰਾਂ ਦਾ ਕੀ ਪੋਜੀਸ਼ਨ ਹੈ, ਕਿਸਾਨਾਂ ਦੀ ਕੀ ਪੋਜੀਸ਼ਨ ਹੈ, ਛੋਟੇ ਦੁਕਾਨਦਾਰ ਹੌਲੀ ਹੌਲੀ, ਅਸੀਂ ਤਾਂ ਇਹ ਕਿਹਾ ਸੀਗਾ ਜਿਹੜਾ ਆ ਅਸੀਂ ਇੱਥੋਂ ਕਿਤੇ ਮੂਲੀਆਂ ਪੱਟ ਲਈਆਂ, ਕਿਤੇ ਗਾਜਰਾਂ ਪੱਟ ਲਈਆਂ, ਆਹ ਜਿਹੜਾ ਸਾਡਾ ਚੁੱਲ੍ਹਾ ਚੱਲਦਾ ਹੈ ਗਰੀਬ ਲੋਕਾਂ ਦਾ, ਇਹ ਚਲਾਉਣਾ ਹੈ ਕਿ ਜਾਂ ਆਹ ਲੋਕਾਂ ਦਾ ਮੌਲ ਤੋਂ ਆਟਾ ਲੈ ਕੇ ਆਉਣਾ, ਇਹ ਲੋਕਾਂ ਲਈ ਵੱਡਾ ਸਵਾਲ ਖੜ੍ਹਾ ਹੈ। ਇਹ ਮੈਨੂੰ ਇਹ ਲੱਗਦਾ ਵੀ ਇਕੱਲੇ ਕਿਸਾਨਾਂ ਦੀ ਨਹੀਂ ਲੜਾਈ, ਇਹ ਹਮੇਸ਼ਾ ਇਤਿਹਾਸ ਦੇ ਵਿੱਚ ਤੁਸੀਂ ਪੜਚੋਲ ਕੇ ਵੇਖ ਲਿਓ, ਨਾ ਅਮੀਰ ਲੜਿਆ ਨਾ ਮਜ਼ਦੂਰ ਤੋਂ ਲੜਿਆ, ਦਰਮਿਆਨੇ ਲੋਕ ਲੜਦੇ ਨੇ। ਦਰਮਿਆਨੇ ਲੋਕ ਦੇ ਸਵਾਲ, ਅਸੀਂ ਦਰਮਿਆਨੇ ਆ, ਸਾਨੂੰ ਇਹ ਲੱਗਦਾ ਵੀ ਇੱਥੇ ਸਾਡੇ 6 ਮਹੀਨੇ ਲੱਗ ਜਾਣਗੇ, ਜਿੰਨਾ ਚਿਰ ਫਸਲ ਨਹੀਂ ਆਉਂਦੀ ਸਾਡਾ ਚੁੱਲ੍ਹਾ ਚੱਲਦਾ ਰਹੂਗਾ। ਮਜ਼ਦੂਰ ਦੀ ਸਮੱਸਿਆ ਕੀ ਹੈ? ਮਜ਼ਦੂਰ ਸਾਡੇ ਨਾਲ ਇੱਥੇ ਵਿਚਾਰਾ 10 ਦਿਨ ਆ ਜੇ ਤਾਂ ਉਹਨੂੰ ਬੜੀਆਂ ਦਿੱਕਤਾਂ ਸ਼ੁਰੂ ਹੋ ਜਾਣਗੀਆਂ, ਉਹਨੇ ਆਟਾ ਵੀ ਲੈ ਕੇ ਆਉਣਾ, ਉਹਨੇ ਦੁੱਧ ਵੀ ਲੈ ਕੇ ਆਉਣਾ, ਉਹਨੇ ਜਵਾਕ ਵੀ ਤੋਰਨੇ ਨੇ, ਉਹਨੂੰ ਦਿਹਾੜੀ ਤੋਂ ਬਗੈਰ ਸਰਦਾ ਨਹੀਂ। ਜਿਹੜੇ ਸਾਡੇ ਖੁੰਡਾਂ ਤੇ ਬੈਠ ਕੇ ਤਾਂਸ ਖੇਡ ਰਹੇ ਆ ਨਾ, ਇਹ ਸਵਾਲ ਉਹਨਾਂ ਲਈ ਹੈ। ਤਕੜਿਆਂ ਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ, ਮਜ਼ਦੂਰ ਦੀ ਮਜਬੂਰੀ ਆ, ਵਿਚਾਰਾ ਲੜ ਨਹੀਂ ਸਕਦਾ। ਦਰਮਿਆਨੇ ਲੋਕ ਅੱਜ ਜਿਹੜੀਆਂ ਤਾਸਾਂ ਖੇਡ ਰਹੇ ਨੇ, ਜਿਹੜਾ ਮਖੌਲ ਕਰ ਰਹੇ ਨੇ, ਖਾਸ ਕਰਕੇ ਆਪਣੇ ਭਰੱਪੇ 'ਚ ਜੇ ਬਾਤਾਂ ਸੁਣਨੀਆਂ ਹੋਣ ਇਹਨਾਂ ਦੀਆਂ, ਬੜਾ ਜੱਟ ਬੜਾ ਸੀ ਜੀ, ਫਲਾਨਾ ਰਾਜਾ ਬੜਾ ਸੀ। ਅੱਜ ਭਰਾਵੋ ਜੱਟਾਂ ਤੇ ਤਾਂ ਹਮਲੇ ਹੋ ਰਹੇ ਆ। ਅਸੀਂ ਰੋਡ ਭਾਰਤਮਾਲਾ ਮੰਗੀ ਆ, ਅਸੀਂ ਮੌਲ ਮੰਗੇ ਨੇ, ਅਸੀਂ ਤਾਂ ਆਪਦੀ ਜ਼ਮੀਨ ਦਾ ਰੇਟ ਮੰਗਿਆ। ਇਹ ਲੋਕਾਂ ਨੂੰ ਮੈਨੂੰ ਲੱਗਦਾ ਇਹ ਮੈਸੇਜ ਆ ਜਿਹੜਾ, ਇਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਮੈਦਾਨ 'ਚ ਆ ਜਾਣਾ ਚਾਹੀਦਾ। ਜਿਹੜੀ ਠੀਕ ਹੈ ਅਸੀਂ ਮੰਗ ਹੈ ਉਹ ਸਿਖਰਾਂ ਤੇ ਲੈ ਗਏ ਹਾਂ। ਹੁਣ ਤਾਂ ਸਿਰਫ ਕੋਈ ਮੈਨੂੰ ਲੱਗਦਾ ਸਵਾਲ ਬਚਿਆ ਨਹੀਂ। ਹੁਣ ਤਾਂ ਇਹ ਵੇਖਣਾ ਹੈ ਕਿ ਕੇਂਦਰ ਸਰਕਾਰ ਇਹ ਮੰਗਾਂ ਲਾਗੂ ਕਰਦੀ ਹੈ ਜਾਂ ਕਿਸਾਨ ਆਗੂ ਦਾ ਸਿਰ ਲੈਂਦੀ ਹੈ।
ਅੱਛਾ, ਇੱਕ ਗੱਲ ਹੈ ਜੀ, ਮਤਲਬ ਮੈਂ ਇੱਕ ਗੱਲ ਤੁਹਾਡੀ, ਮਤਲਬ ਕੇਂਦਰ ਸਰਕਾਰ ਹਿੰਡੀ ਹੈ, ਇੱਕ ਇਹ ਵੀ ਤੁਹਾਨੂੰ ਹੀ ਪਤਾ ਹੈ ਵੀ ਮਸਲੇ WTO ਦੇ ਆ। ਡੱਲੇਵਾਲ ਸਾਹਿਬ ਵੀ, ਤੁਸੀਂ ਵੀ ਲਗਾਤਾਰ ਗੱਲ ਕਰਦੇ ਹੋ ਕਿ ਪਾਲਿਸੀਆਂ ਇੱਥੇ ਨਹੀਂ, ਪਾਲਿਸੀਆਂ ਉਹਨਾਂ ਦੀਆਂ। ਮਸਲੇ ਐਡੇ ਵੱਡੇ, ਕੀ ਲੱਗਦਾ ਕਿ ਇਹਨਾਂ ਦੇ ਲਈ ਹਜੇ ਹੋਰ ਲੋਕਾਂ ਨੂੰ ਨਾਲ ਲੈ ਕੇ ਹੋਰ ਵੱਡਾ ਸੰਘਰਸ਼ ਕਰਨ ਦੀ ਲੋੜ ਹੈ? ਹਾਲਾਂਕਿ ਇੱਕ ਆਗੂ ਦੀ ਜਾਨ ਨੂੰ ਹਜੇ ਜੋਖਮ 'ਚ ਪਾਉਣ ਤੋਂ ਬਚਣਾ ਚਾਹੀਦਾ, ਕੀ ਇਹ ਲੱਗਦਾ ਨਹੀਂ?
ਅਸੀਂ ਡੱਲੇਵਾਲ ਸਾਹਿਬ ਤੇ ਅਸੀਂ ਜਦੋਂ ਸਾਡੇ ਸਾਰੇ ਇਸ਼ੂਆਂ ਤੇ ਇਹ ਚਰਚਾ ਕਰਦੇ ਰਹਿੰਦੇ ਹਾਂ। ਜਦੋਂ ਅਸੀਂ 75 ਸਾਲ ਦੇਸ਼ ਆਜ਼ਾਦ ਨੂੰ ਹੋਏ ਉਧਰ ਨੂੰ ਨਿਗਾਹ ਮਾਰਦੇ ਹਾਂ ਤਾਂ ਉਹ ਤਸਵੀਰ ਸਾਹਮਣੇ ਆਉਂਦੀ ਹੈ ਕਿ ਸਾਡੇ ਲੋਕਾਂ ਦੀ ਥੱਲੇ ਤੋਂ ਗਰਾਊਂਡ ਲੈਵਲ ਤੋਂ ਪੋਜੀਸ਼ਨ ਕੀ ਹੈ। ਫਿਰ ਨਾਲ ਸਵਾਲ ਉੱਠਦਾ ਹੁਣ ਤੱਕ ਸਰਕਾਰਾਂ ਨੇ ਕੀ ਕੀਤਾ। ਤੀਜਾ ਸਵਾਲ ਸਾਡੇ ਤੇ ਉੱਠਦਾ ਸੀ, ਮੈਂ ਕਦੇ ਵਰੀ ਨਹੀਂ ਕਰਿਆ, ਮੈਨੂੰ ਬਹੁਤ ਲੋਕ ਨੁਕਤਾਚੀਨੀ ਕਰ ਲੈਣ ਵੀ ਇਸ ਕਿਸਾਨ ਆਗੂ ਨੂੰ ਜ਼ਿਆਦਾ ਗੱਲ ਛੇੜਦਾ ਕੇਂਦਰ ਦੀ ਸਰਕਾਰਾਂ ਦੀ। ਉਹ ਤਾਂ ਸਾਫ਼ ਹੈ, ਜਿਹੜਾ ਸਟੇਟ ਸਰਕਾਰ ਨੇ ਕਰਨਾ, ਕੇਂਦਰ ਨੇ ਕਰਤਾ, ਉਹ ਸਾਡੇ ਤੇ ਹਮਲਾ ਹੈ। ਉਹਨੂੰ ਬਚਾਉਣ ਲਈ ਅਸੀਂ ਕੀ ਕਰਨਾ ਹੈ? ਮੈਂ ਇੱਥੋਂ ਤੱਕ ਕਿਹਾ ਪੂਰੇ ਭਾਰਤ ਦੇ ਵਿੱਚ 2000 ਕਿਸਾਨ ਜਥੇਬੰਦੀਆਂ, ਜਿਹੜੀ 1500 ਤਾਂ ਇਹਨਾਂ ਦੀ ਸਿਆਸੀ ਪਾਰਟੀਆਂ ਨਾਲ ਕਿਸਾਨ ਵਿੰਗ ਨੇ, ਚਾਹੇ ਉਹ BJP ਦਾ ਕਿਸਾਨ ਵਿੰਗ ਹੋਵੇ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਦੂਜੀਆਂ ਖੇਤਰੀ ਪਾਰਟੀਆਂ ਦਾ ਹੋਵੇ, ਉਹ ਉਹਨਾਂ ਨਾਲ ਹੀ ਕੇਂਦਰ ਦੀਆਂ ਮੀਟਿੰਗਾਂ ਹੁੰਦੀਆਂ। ਲੋਕਾਂ ਨੂੰ ਭੁਲੇਖਾ ਪੈਂਦਾ ਵੀ ਫਲਾਣੇ ਕਿਸਾਨ ਆਗੂਆਂ ਨਾਲ ਮੀਟਿੰਗ ਹੋ ਗਈ, ਫਲਾਣੇ ਨਾਲ ਮੀਟਿੰਗ ਹੋ ਗਈ। ਗਰਾਊਂਡ ਲੈਵਲ ਤੇ ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨਾਲ ਨਾ ਕੇਂਦਰ ਨੇ ਕਦੇ ਮੀਟਿੰਗ ਕੀਤੀ ਹੈ, ਨਾ ਪ੍ਰਧਾਨ ਮੰਤਰੀ ਨੇ ਕੀਤੀ ਹੈ। ਸਵਾਲ ਸਾਡੇ ਲਈ ਇਹ ਆ ਕਿ ਜੇ 2000 ਕਿਸਾਨ ਜਥੇਬੰਦੀ ਹੋਵੇ, ਪੂਰੇ ਭਾਰਤ 'ਚ ਹੋਵੇ, ਇੱਕ ਕਮਿਸ਼ਨ ਬਣਿਆ 2004 ਤੋਂ ਲੈ ਕੇ 6 ਦੇ ਵਿੱਚ ਉਹ ਰਿਪੋਰਟ ਆ ਗਈ, ਸਵਾਮੀਨਾਥਨ ਦੀ ਰਿਪੋਰਟ। ਨਾਲ ਹੁਣ ਜਿਹੜੇ ਮੁਲਾਜ਼ਮ ਨੇ ਸਾਡੇ, ਭਾਵੇਂ ਉਹ ਥੋੜ੍ਹੇ ਨੇ ਭਾਵੇਂ ਬਾਹਲੇ ਨੇ, ਉਹਨਾਂ ਦੇ ਵੱਖ-ਵੱਖ ਸਮੇਂ ਦੇ 6-7 ਪੇ ਕਮਿਸ਼ਨ ਆ ਗਏ। ਉਹਨਾਂ ਨੇ ਆਪਦੀਆਂ ਹੜਤਾਲਾਂ ਕੀਤੀਆਂ, ਭੁੱਖ ਹੜਤਾਲਾਂ ਕੀਤੀਆਂ, ਸੜਕਾਂ ਤੇ ਕੀਤੀਆਂ, ਉਹ ਸੱਤੇ ਪੇ ਕਮਿਸ਼ਨ ਉਹਨਾਂ ਨੇ ਲਾਗੂ ਕਰਵਾ ਲਏ। ਸਾਡੇ ਪੂਰੇ ਭਾਰਤ ਦੇ 70% ਖੇਤੀ ਨਾਲ ਜੁੜੇ, ਚਾਹੇ ਮਜ਼ਦੂਰ ਹੈ ਚਾਹੇ ਕਿਸਾਨ ਹੈ, ਉਹਨਾਂ ਤੋਂ ਇੱਕ ਪੇ ਕਮਿਸ਼ਨ ਲਾਗੂ ਨਹੀਂ ਹੋਇਆ। ਇਹ ਸਾਡੇ ਲਈ ਸਵਾਲ ਹੈ। ਤਾਂ ਫਿਰ ਜੇ ਸਾਡੇ ਆਗੂ ਨੇ ਸੋਚਿਆ ਕਿ 75 ਸਾਲਾਂ 'ਚ ਨਾ ਤਾਂ ਕੋਈ ਚੋਟੀ ਦਾ ਆਗੂ ਮਰਿਆ, ਨਾ ਅਸੀਂ ਮੰਗਾਂ ਲਾਗੂ ਕਰਵਾ ਰਹੇ, ਫਿਰ ਕੱਲੀਆਂ ਕਿਸਾਨ ਜਥੇਬੰਦੀਆਂ ਦਿਖਾ ਕੇ ਕੀ ਕਰਨਾ ਜੇ ਗਰਾਊਂਡ ਲੈਵਲ 'ਤੇ ਜ਼ਮੀਨ ਤਾਂ ਸਾਡੀ ਜਾ ਰਹੀ ਹੈ। ਅੱਜ ਮੇਰੀ ਬੇਨਤੀ ਹੈ ਸਾਰੇ ਆਗੂਆਂ ਨੂੰ, ਕੋਈ ਜਥੇਬੰਦੀ ਛੋਟੀ ਹੈ, ਕੋਈ ਵੱਡੀ ਹੈ, ਕੋਈ ਵਿਚਾਰ ਵੱਖਰੇ ਵੱਖਰੇ ਆ, ਅੱਜ ਲੜਾਈ ਕੇਂਦਰ ਨਾਲ ਹੈ। ਜੇ ਅਸੀਂ ਲੜਾਈ ਸਿਖਰਾਂ ਤੇ ਲੈ ਗਏ ਹਾਂ, ਇਹਨੂੰ ਹੁਣ ਗਰਾਊਂਡ ਲੈਵਲ ਤੇ ਜ਼ੀਰੋ ਤੇ ਲੈ ਕੇ ਆਈਏ। ਹੁਣ ਇਹਨੂੰ ਧੱਕਾ ਲਾਉਣ ਦੀ ਲੋੜ ਆ। ਸਾਡੇ ਪੰਜਾਬ ਦੇ ਵਿੱਚ ਇੱਕ ਕਹਾਵਤ ਹੈ, ਜੇ ਗੱਡਾ ਖੁੱਭ ਜੇ, ਇੱਕ ਵੱਟ ਤੇ ਬੈਠਾ ਹੁੰਦਾ, ਮਦਦ ਕਰਨੀ ਨਹੀਂ, ਉਹ ਐਂ ਹੀ ਕਰੀ ਜਾਂਦਾ ਬਈ ਹੁਣ ਗੱਡਾ ਨਹੀਂ ਨਿਕਲਦਾ।
ਇਹ ਤਾਂ ਬਹੁਤ ਖੁੱਭ ਗਿਆ। ਅਸਲ ਮਦਦ ਇਹ ਚਾਹੀਦੀ ਆ ਵੀ ਲੈ ਭਾਈ ਮੈਂ ਆਉਣਾ, ਲੱਕ ਬੰਨੇ ਲੈ ਗੱਡਾ ਕੱਢ ਗਏ। ਹੁਣ ਗੱਡਾ ਖੁੱਭਿਆ ਖੜਾ, ਹੁਣ ਆਗੂਆਂ ਨੇ ਗੱਡਾ ਪਿੱਛੇ ਨੂੰ ਮੋੜਨਾ ਕਿ ਕੱਢਣਾ, ਇਹ ਸਵਾਲ ਸਾਡੇ ਲਈ ਸਾਰਾ ਖੜਾ।
ਇਹ ਇੱਕ ਕੱਲ ਮਨਜੀਤ ਨੇਰ ਆਏ ਆ ਤੁਹਾਡੇ ਨਾਲ, ਉਸ ਤੋਂ ਬਾਅਦ interview ਇੱਕ ਚੈਨਲ ਤੇ ਹੋਈ ਹੈ, ਤੁਸੀਂ ਕਿਹਾ ਵੀ ਕਈ ਲੋਕ ਤਾਂ ਹੁਣ ਐਂ ਵੀ ਦੇਖਣ ਆਉਂਦੇ ਆ ਵੀ ਡੱਲੇਵਾਲ ਜਿਉਂਦਾ ਹੈ ਕਿ ਮਰ ਗਿਆ, ਮਤਲਬ ਇਹ ਚੀਜ਼ ਵੀ ਦੇਖਣਾ, ਤੁਸੀਂ ਇਹ ਸ਼ਬਦ ਤੱਕ ਵਰਤੇ ਆ, ਮਤਲਬ ਜੇ ਆਗੂ ਆਉਂਦੇ ਆ ਤਾਂ ਤੁਸੀਂ ਇਹ ਸਵਾਲ ਖੜੇ ਕਰਦੇ ਹੋ।
ਨਹੀਂ ਨਹੀਂ, ਆਗੂਆਂ ਨੂੰ ਕੋਈ ਸਵਾਲ ਨਹੀਂ।
ਜੀ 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 ਜੀ। ਬਾਦਲ ਦੀ ਇੱਕ ਕਹਾਣੀ ਸੁਣਾਈ ਸੀ।
ਬੜੇ ਹਾਂ, ਬਾਦਲ ਵਾਲੀ ਮੇਰੇ ਯਾਦ ਆ, ਉਹਨੂੰ ਟੋਟਾ ਸਾਹਿਬ ਮਿਲਣ ਗਏ ਸੀਗੇ, ਤਲਵੰਡੀ ਸਾਹਿਬ ਨੇ ਸਵਾਲ ਕੀਤਾ ਸੀ ਤੇ ਬਾਦਲ ਸਾਹਿਬ ਦਾ ਜਵਾਬ ਸੀਗਾ ਵੀ ਇਹ ਮਿਲਣ ਕਾਹਨੂੰ ਆਏ, ਤਾਂ ਮੈਨੂੰ ਦੇਖਣ ਆਇਆ ਕਿ ਮੇਰੀ ਮੌਤ ਕਦੋਂ ਹੋਣੀ।
ਜੀ ਜੀ। ਹਾਂ
ਜਿਹੜੇ ਹੁਣ ਤਿੱਕ ਦੀ ਸਪਸ਼ਟ ਹੀ ਪਈ ਆ, ਬਹੁਤ ਕੁਝ ਪਿਆ, ਮੈਂ ਉਹ 'ਤੇ ਨਹੀਂ ਕਰਦਾ, ਕਿਤੇ ਵਿਹਲੇ ਟਾਈਮ ਆਪਾਂ ਡਿਟੇਲ ਨਾਲ ਕਰਾਂਗੇ, ਅੱਜ ਸਮਾਂ ਨਹੀਂਗਾ।
ਜੀ ਜੀ।
ਅੱਜ ਸਮਾਂ ਤਾਂ ਮੰਗ ਇਹੀ ਕਰਦਾ ਕਿ ਕੇਂਦਰ ਨਾਲ ਸਾਡੀ ਲੜਾਈ ਹੈ। ਇਹ ਮੈਂ ਜ਼ਰੂਰੀ ਦੇਖੋ, ਇਹ ਤਾਂ ਸਿਰ ਜਿਹੜੇ ਇਮਾਨਦਾਰੀ ਦੇ ਨਾਲ ਆਗੂ ਆਉਣਗੇ ਕਿ ਆਹ ਸਥਿਤੀ ਦੇ ਵਿੱਚ ਬੈਠੇ ਆ, ਸਾਨੂੰ ਲੜਨ ਦੀ ਲੋੜ ਹੈ, ਇਹ ਤਾਂ ਅਸੀਂ ਸਪਸ਼ਟ ਕਰ ਚੁੱਕੇ ਦੋਨੇ ਫੋਰਮ, ਕੋਈ ਮੈਂ ਇਕੱਲਾ ਨਹੀਂ, ਦੋਨੇ ਫੋਰਮਾਂ ਦੀ ਨੀਤੀ ਸਪਸ਼ਟ ਆ ਕਿ ਸਾਡੇ ਲਈ ਮੰਗਾਂ ਜ਼ਰੂਰੀ ਨੇ। ਬਹੁਤ ਰਿਸ਼ਤੇਦਾਰ ਆਉਂਦੇ ਨੇ, ਬਹੁਤ ਅਫਸਰ ਆਉਂਦੇ ਨੇ, ਬਹੁਤ ਮੈਨੂੰ ਮੈਸੇਜ ਆ ਰਿਹਾ ਵੀ ਸਿਹਤ ਜ਼ਰੂਰੀ ਹੈ। ਮੈਂ ਆਖਿਆ ਵੀ ਸਿਹਤ ਤੋਂ ਕੀ ਕਰੋਗੇ? ਸਰ ਜੋਸ਼ੀ ਵਰਗੇ ਚੋਟੀ ਦੇ ਆਗੂ ਸੀ, ਜਿਹਦੀ ਖਾਤਰ ਅਸੀਂ ਝੋਲਾ ਚੱਕਿਆ 84 ਦੇ ਵਿੱਚ, ਨਿਹੰਗ ਸਿੰਘਾਂ ਨਾਲ ਲੜਦੇ ਰਹੇ ਤਲਵੰਡੀ ਸਾਬੋ ਜਦੋਂ ਦੀ ਉਹਨਾਂ ਦੀ ਕਾਨਫਰੰਸ ਕਰਾਈ ਹੈ। ਯਾਰ ਐਡੇ ਵੱਡੇ ਲੀਡਰ, ਸਾਰਾ ਭਾਰਤ ਉਹਨਾਂ ਦੇ ਨਾਲ, ਭੁਪਿੰਦਰ ਮਾਨ ਉਹਨਾਂ ਦੀ ਅਗਵਾਈ ਕਰਦਾ ਸੀ ਪੰਜਾਬ ਦੀ, ਚੱਕ ਕੇ ਗੈਟ ਦੇ ਹੱਕ 'ਚ ਖੜ ਕੇ ਫਿਰ ਹੁਣ ਲੀਡਰਾਂ ਦੱਸੋ ਕੀ ਹੈ, ਹੁਣ ਇਹ ਕਿੱਧਰ ਨੂੰ ਲੈ ਕੇ ਜਾਓਗੇ ਸਵਾਲ ਇਹ? ਸਰ ਜੋਸ਼ੀ ਵਰਗੇ 7-7 ਲੱਖ ਬੋਟ ਕਲੱਬ ਉਦੋਂ ਹੁੰਦਾ ਸੀਗਾ, ਜੰਤਰ ਮੰਤਰ ਤਾਂ ਹੁਣ ਨਹੀਂ ਸੀ, ਬੋਟ ਕਲੱਬ ਦੇ ਵਿੱਚ ਰੈਲੀਆਂ ਹੁੰਦੀਆਂ ਸੀ ਉਦੋਂ। ਭਾਰਤ ਲੈਵਲ ਦੀ ਦੋ ਲਖੀਰ ਨਿਕਲ ਗਈ, ਇੱਕ ਗੈਟ ਦੇ ਵਿਰੋਧੀ, ਇੱਕ ਗੈਟ ਦੇ ਹਮਾਇਤੀ। ਹੁਣ ਜੇ ਉਹ ਆਗੂ ਉਦੋਂ ਸਟੈਂਡ ਲੈ ਲੈਂਦੇ ਕਿ ਸਾਨੂੰ ਅੱਜ ਮਰਨ ਦੀ ਲੋੜ ਪੈਣੀ ਸੀ, ਨਾ ਭਾਰਤ ਦੇ ਵਿੱਚ ਗੈਟ ਆਉਣਾ ਸੀਗਾ, ਨਾ ਇੰਨੀਆਂ ਜਥੇਬੰਦੀਆਂ ਦੀ ਲੋੜ ਪੈਣੀ ਸੀ। ਜਿਹੜੇ ਸਿਆਸੀ ਲੋਕ ਸਾਨੂੰ ਮਖੌਲ ਕਰਦੇ ਨੇ, ਸੱਚਾਈ ਆ ਇਹ, ਕੋਈ ਲੀਡਰ ਮੰਨੇ ਨਾ ਮੰਨੇ, ਉਹਨਾਂ ਨੂੰ ਕੀ ਫਰਕ ਪੈਂਦਾ ਸਰਕਾਰ ਨੂੰ?
ਜੀ।
ਮੰਨ ਲਓ ਸਟੇਟ ਸਰਕਾਰ ਨੇ 35 ਕੁਰਸੀਆਂ ਲਾਉਣੀਆਂ, 35 ਯੂਨੀਅਨ ਨੇ, ਉਹ 40 ਲਾ ਦੇਣਗੇ, 5 ਹੋਰ ਆ ਗਈਆਂ। ਸਾਡੀ ਜਿਹੜੀ ਸਖਤੀ ਹੈ ਆਪ ਹੀ ਦੀ ਖਿੰਡ ਰਹੀ ਹੈ, ਮਸਲਾ ਤਾਂ ਉੱਥੇ ਦਾ ਉੱਥੇ ਖੜਾ। ਕਦੇ ਅਸੀਂ ਸਿਰ ਚੱਕ ਕੇ ਅੱਖਾਂ ਨਾਲ ਅੱਖਾਂ ਮਿਲਾ ਕੇ ਮੁੱਖ ਮੰਤਰੀ ਨੂੰ ਕਿਹਾ ਕਿ ਇਸ ਮੰਗ ਲਈ ਤਾਂ ਮਰ ਜਾਂਗੇ? ਅੱਜ ਦੀ ਮੰਗ ਕਰਦਾ ਸਮਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੇਂਦਰ 'ਚ ਵਗ ਜਾਓ ਜੀ, ਲਿਸਟ ਦੇ ਦਿਓ, 200 ਯੂਨੀਅਨ ਨਾਲ ਵੀ ਖੇਤੀ ਮੰਤਰੀ ਗੱਲ ਕਰ ਲੂਗਾ, ਪਰ ਲੜਨ ਵਾਲੇ ਇੱਕ ਨਾਲ ਵੀ ਨਹੀਂ ਕਰਦਾ ਜਿਹੜੇ ਮਸਲੇ ਆ। ਇਹ ਸਵਾਲ ਅਸੀਂ ਬਹੁਤ ਚੈਨਲ 'ਚ ਵੀ ਕਿਹਾ ਵੀ ਸਾਨੂੰ ਕੋਈ ਮੀਟਿੰਗ ਦੀ ਲੋੜ ਨਹੀਂ, ਜਿਹੜੀਆਂ 12 ਮੰਗਾਂ ਪਈਆਂ, 4 ਗੇਟ ਦੀਆਂ ਨਾਲ ਮੀਟਿੰਗ ਹੋ ਗਈਆਂ, ਫੌਰੀ ਉਹਨੂੰ ਲਾਗੂ ਕਰ, ਸੈਸ਼ਨ ਚੱਲਦਾ। ਵੱਡੀ ਜਿਹੜੀ ਇਹਨਾਂ ਦੀ ਸਮੱਸਿਆ, ਜਿਹੜੀ ਗੱਲ ਰੱਖਦੇ ਹੁੰਦੇ ਨੇ ਕਿ ਆਹ ਗੱਲ ਤੁਹਾਡੀ ਠੀਕ ਹੈ ਪਰ ਅਸੀਂ ਸੈਸ਼ਨ ਦੇ ਵਿੱਚ ਪਾਸ ਕਰਵਾਉਣੇ। ਅੱਜ ਦੇਸ਼ ਦਾ ਸੈਸ਼ਨ ਚੱਲ ਰਿਹਾ ਆ, ਲੋਕਾਂ ਦੇ ਰੁਪਈਆ ਰੁਪਈਆ ਜੇਬ ਚੋਂ ਨਿਕਲ ਕੇ ਕਰੋੜਾਂ ਰੁਪਈਆ ਉੱਥੇ ਖਰਚ ਹੋ ਰਿਹਾ ਹੈ। ਕੀ ਆ ਲੋਕ ਜਿਹੜੇ ਸਾਡੇ 80-80 ਸਾਲ ਦੀਆਂ ਬਜ਼ੁਰਗਾਂ ਸੜਕਾਂ ਤੇ ਮਰ ਰਹੀਆਂ ਨੇ, ਸਾਡੇ ਬਜ਼ੁਰਗ ਮਰ ਰਹੇ ਨੇ। ਇਹ ਸਵਾਲ ਤਾਂ ਮੈਂ ਡੀ ਸਾਹਿਬ ਨੂੰ ਵੀ ਕੀਤਾ ਸੀ ਵੀ ਤੁਸੀਂ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਪੁੱਛਦੇ ਹੋ, ਜਿਹੜੇ ਆ ਲੋਕ ਸੜਕਾਂ ਤੇ ਬੈਠੇ ਇਹਨਾਂ ਬਾਰੇ ਕੋਈ ਮੈਡੀਕਲ ਹੈ ਪੰਜਾਬ ਸਰਕਾਰ ਦਾ? ਇਹਨਾਂ ਨੂੰ ਕੋਈ ਸਹੂਲਤ ਹੈ?
ਤਾਂ ਪੂਰੇ ਦੇਸ਼ ਦੀ ਲੜਾਈ ਹੈ। ਮੈਂ ਇਹ ਬੇਨਤੀ ਕਰੂੰਗਾ, ਸਾਡਾ ਕਿਸੇ ਯੂਨੀਅਨ ਤੇ ਟਿੱਕ ਨਹੀਂ, ਕਿਸੇ ਯੂਨੀਅਨ ਤੇ ਸਵਾਲ ਨਹੀਂ, ਪਰ ਜਿਹੜੇ ਸਿਆਸੀ ਲੋਕ ਵਾਰ-ਵਾਰ ਆ ਰਹੇ ਨੇ, ਉਹਨਾਂ ਨੂੰ ਜਿਹੜੀਆਂ ਇਹ ਆਉਂਦੀਆਂ ਨੇ, ਜੇ ਉਹਨਾਂ ਨੂੰ ਇਮਾਨਦਾਰੀ ਦੇ ਨਾਲ ਨਾ ਲੜਾਂਗੇ। ਦੇਖੋ, ਲਖੀਮਪੁਰ ਵਾਲੀ ਘਟਨਾ ਬਹੁਤ ਵੱਡੀ ਸਟੇਟ ਦੇ ਵਿੱਚੋਂ ਹੈ, ਬਹੁਤ ਵੱਡੇ ਉੱਚ ਚੋਟੀ ਦੇ ਉੱਥੇ ਲੀਡਰ ਨੇ। ਅਸੀਂ ਉਹ ਪਰਿਵਾਰਾਂ ਨੂੰ ਹਜੇ ਕਹੀ ਹੋਈ ਸਰਕਾਰ ਦੀ ਗੱਲ 10-10 ਲੱਖ ਮੁਆਵਜ਼ਾ ਨਹੀਂ ਦਵਾ ਸਕੇ ਕਿ ਸਾਡੇ ਲਈ ਸਵਾਲ ਨਹੀਂ। ਇਹਦਾ ਸਵਾਲ ਸਾਡੇ ਲਈ ਹੈ ਨਾ। ਅੱਜ ਤੱਕ ਜੋ ਲੜਾਈਆਂ ਚੱਲਦੀਆਂ, ਵੱਡੇ ਨੇ ਇਸ਼ੂ, ਉਹ ਕਿਤੇ ਫੇਰ ਸੋਚ ਕੇ ਕਰਾਂਗੇ ਗੱਲ। ਮੈਨੂੰ ਇਹ ਲੱਗਦਾ ਵੀ
ਇੱਕ ਆਖਰੀ ਸਵਾਲ ਜ਼ਰੂਰ ਹੈ, ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਕੱਲ੍ਹ ਦਾ ਸ਼ਾਇਦ ਤੁਹਾਡੇ ਤੱਕ ਪਹੁੰਚ ਗਿਆ ਹੋਣਾ। ਜਦੋਂ ਉਹਨਾਂ ਨੂੰ ਤੁਹਾਡੀ ਇਸ ਅੰਦੋਲਨ ਬਾਰੇ ਸਵਾਲ ਕੀਤਾ ਜਾਂਦਾ ਤਾਂ ਉਹ ਇੱਕੋ ਗੱਲ ਕਹਿੰਦੇ ਨੇ ਕਿ ਹਰ ਛੋਟੀ ਮੋਟੀ ਗੱਲ ਤੇ ਦਿੱਲੀ ਜਾਣਾ ਇਹ ਜਾਇਜ਼ ਨਹੀਂ, ਸੰਘਰਸ਼ ਨੂੰ ਹੋਰ ਵੱਡਾ ਕਰਨ ਦੀ ਜ਼ਰੂਰਤ ਆ, ਹੋਰ ਵੱਡਾ ਕਰਨਾ ਪੈਣਾ। ਕਿਵੇਂ ਦੇਖਦੇ ਹੋ ਇਸ ਸਵਾਲ ਨੂੰ?
ਵੇਖੋ, ਉਗਰਾਹਾਂ ਸਾਹਿਬ ਚੰਗੀ ਤਰ੍ਹਾਂ ਅਸੀਂ ਇਕੱਠੇ ਰਹੇ ਹਾਂ, ਚੰਗੀ ਤਰ੍ਹਾਂ ਨੀਤੀ ਪਾਲਿਸੀ ਜਾਣਦੇ ਨੇ, ਉਹਨਾਂ ਨੂੰ ਅਸੀਂ ਵੀ ਜਾਣਦੇ ਤੇ ਉਹ ਵੀ ਜਾਣਦੇ ਨੇ। ਮੈਨੂੰ ਲੱਗਦਾ ਇਸ ਸਮੇਂ ਦੇ ਵਿੱਚ ਉਹਨਾਂ ਤੇ ਕੋਈ ਟੈਕ ਕਰਨਾ ਠੀਕ ਨਹੀਂ।
ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰਧਾਨ।